ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਨੇੜੇ ਇਧਰ ਭਦੌੜ ਰਹਿ ਜਾਂਦਾ, ਇਧਰ ਪੱਖੋ ਕੈਂਚੀਆਂ। ਬਾਕੀ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਲਾ ਦਾਂਗੇ ਜੀ। ਅੱਠ ਦਸ ਦਿਨ ਬਾਕੀ ਬਾਈ ਕਹਿੰਦਾ ਬਾਕੀ ਪਏ ਵਾਲੇ ਮੱਝ ਦੇ। ਠੀਕ ਹੈ ਜੀ, ਕਰਦੇ ਹਾਂ ਜੀ ਆਪਾਂ ਗੱਲਬਾਤ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਵਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ।
ਨੰਬਰ ਭਰਾ ਆਪਣਾ?
ਚੁਰਾਨਵੇਂ ਛੇ ਉਣੰਜਾ ਸੋਲਾਂ ਜ਼ੀਰੋ ਇੱਕੀ।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਜੀ।
ਚੁਰਾਨਵੇਂ ਛੇ ਉਣੰਜਾ ਸੋਲਾਂ ਜ਼ੀਰੋ ਇੱਕੀ।
ਠੀਕ ਹੈ ਜੀ, ਕਿੰਨੇ ਕੁ ਰਹਿੰਦੇ ਜੀ ਮੱਝ ਦੇ ਆਪਣੀ ਦੇ?
ਅੱਠ ਜਾਂ ਦਸ ਰਹਿੰਦੇ ਜੀ।
ਠੀਕ ਹੈ ਜੀ, ਰੇਟ ਭਰਾ?
ਰੇਟ ਹੀ ਫੋਨ ਤੇ ਦੱਸਾਂਗੇ।
ਠੀਕ ਹੈ ਜੀ। ਹਾਂਜੀ ਬਾਈ, ਤੁਹਾਨੂੰ ਤੋਰ ਕੇ ਦਿਖਾਉਣੇ ਹੁਣ ਬਾਈ, ਠੀਕ ਹੈ ਨਾ, ਦੇਖ ਸਕਦੇ ਹੋ ਤੋਰਾ ਤਾਰਾ ਮੱਝ ਦਾ, ਸਿੰਗ ਸੁੰਗ ਤੁਹਾਡੇ ਸਾਹਮਣੇ ਆ। ਠੀਕ ਹੈ, ਥਣ ਥੂਣ ਵੀ ਚੈੱਕ ਕਰ ਸਕਦੇ ਹੋ। ਲੇਵਾ ਅੱਠ ਤੋਂ ਦਸ ਦਿਨ ਬਾਕੀ ਆ। ਦੁੱਧ ਕਿੰਨਾ ਦਿੰਦੀ ਵੀਰੇ ਇਹ?
ਦੁੱਧ ਜੀ ਬਾਰਾਂ ਚੌਦਾਂ ਲੀਟਰ।
ਠੀਕ ਹੈ ਜੀ, ਮੋੜ ਲਓ ਜੀ। ਲਓ ਭਰਾ, ਚੈੱਕ ਸਕਦੇ ਚੈੱਕ ਕਰ ਸਕਦੇ ਹੋ, ਤੇਰਾਂ ਚੌਦਾਂ ਲੀਟਰ ਦੁੱਧ ਦੱਸ ਰਿਹਾ ਬਾਈ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਬਾਈ ਜੀ ਦਾ ਨੰਬਰ ਸਕਰੀਨ ਤੇ ਲਾ ਦਾਂਗੇ। ਬਾਈ ਜੀ ਕਹਿੰਦੇ ਰੇਟ ਫੋਨ ਤੇ ਦੱਸਣਗੇ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ।